ਪੰਜਾਬ 'ਚ ਮੁੜ ਹੋਈ ਬੇਅਦਬੀ। ਕ੍ਰਿਸ਼ਨ ਭਗਵਾਨ ਦੀ ਮੂਰਤੀ ਤੇ ਫੂਕਾਂ ਮਾਰ ਕੇ ਚੜ੍ਹਾਏ ਦੁੱਧ ਤੇ ਉੱਠੇ ਸਵਾਲ। ਰਾਜਾ ਕਿੰਗ ਨੇ ਹਿੰਦੂ ਧਰਮ ਦੀ ਆਸਥਾ ਨੂੰ ਪਹੁੰਚਾਈ ਠੇਸ। ਗੁਰੂ ਨਗਰੀ amritsar ਤੋਂ ਸ਼ਿਵ ਸੈਨਾ ਸ਼ੇਰੇ ਹਿੰਦ ਦੇ ਨੈਸ਼ਨਲ ਧਰਮ ਪ੍ਰਚਾਰਕ ਪੰਡਿਤ ਗਿਰਧਾਰੀ ਲਾਲ ਅਤੇ ਰਾਸ਼ਟਰੀ ਹਿੰਦੂ ਚੇਤਨਾ ਮੰਚ ਦੇ ਪੰਜਾਬ ਪ੍ਰਧਾਨ ਅਨੁਜ ਖੇਮਕਾ ਵੱਲੋਂ ਜੇਐਮਡੀ ਗਰੁੱਪ ਤੇ ਹਿੰਦੂ ਧਰਮ ਦੀ ਆਸਥਾ ਨੂੰ ਠੇਸ ਪਹੁੰਚਾਉਣ ਦੇ ਬੇਹੱਦ ਗੰਭੀਰ ਦੋਸ਼ ਲਾਏ ਹਨ।
ਮੈਂ ਪੰਡਿਤ ਗਿਰਧਾਰੀ ਲਾਲ, ਨੈਸ਼ਨਲ ਧਰਮ ਪ੍ਰਚਾਰ, ਸ਼ਿਵ ਸੈਨਾ ਸ਼ੇਰੇ ਹਿੰਦ। ਮੈਂ ਸਨਾਤਨ ਧਰਮ ਦੇ ਵਿੱਚ ਆਏ ਦਿਨ ਦੇਖਦਾ ਹੀ ਰਹਿੰਦਾ ਕੁਛ ਨਾ ਕੁਛ। ਇੱਕ ਵੀਡੀਓ ਮੇਰੇ ਸਾਹਮਣੇ ਆਈ ਹੈ, ਜਿਸ ਸ਼ਖਸ ਦਾ ਨਾਮ ਰਾਜਾ ਹੈ, ਲਾਰੈਂਸ ਰੋਡ ਦਾ ਹੈ। ਉਸਨੇ ਦੁਰਗਿਆਣਾ ਮੰਦਿਰ ਦੇ ਵਿੱਚ ਕ੍ਰਿਸ਼ਨ ਜੀ ਤੇ ਦੁੱਧ ਅਭਿਸ਼ੇਕ ਕੀਤਾ, ਪਰ ਦੁੱਧ ਅਭਿਸ਼ੇਕ ਕਰਨ ਤੋਂ ਪਹਿਲੇ ਉਹਨੇ ਪਤਾ ਨਹੀਂ ਕੀ ਮਨ ਦੇ ਵਿੱਚ ਬੋਲਿਆ ਆਪਣੇ ਕਰਤਾ ਕਰਤਾਰ ਈਸ਼ਵਰ ਦੇ ਉੱਤੇ। ਕੀ ਗੱਲ, ਦੁੱਧ ਦੇ ਵਿੱਚ ਫੂਕ ਮਾਰਨਾ, ਕਿਉਂਕਿ ਥੁੱਕ ਦੀਆਂ ਬੂੰਦਾਂ ਡਿੱਗ ਸਕਦੀਆਂ ਦੋ ਚਾਰ, ਪਰ ਮੈਂ ਕਦੀ ਇਸ ਤਰ੍ਹਾਂ ਕਿਸੇ ਨੂੰ ਅਭਿਸ਼ੇਕ ਕਰਦੇ ਨਹੀਂ ਦੇਖਿਆ ਦੁੱਧ ਜੀ ਦਾ। ਪਰ ਮੈਂ ਇਹ ਚਾਹੁੰਦਾ ਕਿ ਉਸ ਸ਼ਖਸ ਨੂੰ ਪੁੱਛਿਆ ਜਾਵੇ ਕਿ ਕਿਉਂ ਕੀਤਾ ਹੈ, ਕੀ ਮਤਲਬ ਹੈ ਉਹਦਾ, ਕੀ ਗੱਲ ਆਪਣਾ ਪਰਮਾਤਮਾ ਪਵਿੱਤਰ ਨਹੀਂ ਹੈਗਾ ਕਿ ਉਹ ਇਸ ਦੁੱਧ ਦਾ ਭੁੱਖਾ ਹੈ? ਦੁੱਧ ਤੇ ਉਹਨੂੰ ਪਵਿੱਤਰ ਚੜਾਇਆ ਜਾਂਦਾ, ਭਾਵ ਦੇ ਨਾਲ ਮੰਤਰ ਅੰਦਰੋਂ ਪੜਿਆ ਜਾਂਦਾ, ਫੂਕ ਮਾਰਨ ਦਾ ਕੋਈ ਮਤਲਬ ਨਹੀਂ ਬਣਦਾ ਬਈ। ਅਸੀਂ ਵੀ ਅਭਿਸ਼ੇਕ ਕਰਦੇ ਹਾਂ ਪਰਮਾਤਮਾ ਦਾ, ਅਸੀਂ ਕਦੇ ਇਸ ਤਰ੍ਹਾਂ ਫੂਕ ਨਹੀਂ ਮਾਰੀ। ਮੈਂ ਇਹ ਚਾਹੁੰਦਾ ਕਿ ਉਹ ਹਨੂੰਮਾਨ ਜੀ ਦੇ ਉੱਤੇ ਨੋਟ ਚੜਾਉਂਦਾ ਬੜੀ ਜ਼ੋਰ ਦੀ ਨਾਲ, ਝਟਕੇ ਦੇ ਨਾਲ। ਹਾਂਜੀ, ਕਿੰਨੇ ਜਣੇ ਆਸਥਾ ਨਾਲ ਚੜਾਉਂਦੇ ਆ, ਪਰ ਕਦੀ ਕਿਸੇ ਬੰਦੇ ਤੋਂ ਵਾਰ ਕੇ ਨਹੀਂ ਚੜਾਇਆ। ਕੀ ਗੱਲ, ਉਹ ਕੀ ਵਿਖਾਣਾ ਚਾਹੁੰਦਾ ਲੋਕਾਂ ਨੂੰ? ਮੈਂ ਪੁੱਛਣਾ ਚਾਹੁੰਦਾ ਉਹਨੂੰ ਕਿ ਰਾਜਾ ਜੀ, ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਜੇ ਤੁਸੀਂ ਸਾਰੇ ਹਿੰਦੂਆਂ ਦੀ ਗੱਲ ਨਾ ਮੰਨ ਕੇ ਮਾਫੀਨਾਮਾ ਨਾ ਕੀਤਾ, ਤੇ ਮੈਂ ਸਾਰੇ ਹਿੰਦੂਆਂ ਨੂੰ ਅਪੀਲ ਕਰਦਾ ਵਾਂ ਕਿ ਇਹਦੇ ਉੱਤੇ ਜੋ ਬਣਦੀ ਕਾਰਵਾਈ ਬਣਦੀ ਏ ਉਹ ਬਣਾਈ ਜਾਏ, ਤਾਂ ਕਿ ਇਹਨੂੰ ਸਬਕ ਮਿਲੇ ਕਿ ਪਰਮਾਤਮਾ ਦੇ ਨਾਮ ਦਾ ਪਖੰਡ ਨਹੀਂ ਕੀਤਾ ਜਾਂਦਾ ਸਾਡੇ ਧਰਮ ਦੇ ਵਿੱਚ। ਪਰਮਾਤਮਾ ਨੂੰ ਬੜਾ ਸੇਵਾਦਾਰ ਅਸੀਂ ਭਗਤ ਹਾਂ ਸਾਰੇ, ਕਿ ਮੈਂ ਵੀ ਸੇਵਾ ਹੀ ਕਰਦਾ ਵਾਂ।
ਮੈਂ ਅਨੁਜ ਖੇਮਕਾ, ਰਾਸ਼ਟਰੀ ਹਿੰਦੂ ਚੇਤਨਾ ਮੰਚ ਪੰਜਾਬ ਪ੍ਰਧਾਨ। ਬੜੇ ਸ਼ਰਮ ਦੀ ਗੱਲ ਹੈ ਕਿ ਜਿਹੜੇ ਅੱਜ ਕੱਲ੍ਹ ਸੋਸ਼ਲ media ਦੇ ਵਿੱਚ ਮੈਂ ਰਾਜਾ ਰਾਜਾ ਨਾਮ ਦਾ ਲੜਕਾ ਜਿਹੜਾ, ਚਲੋ ਸੇਵਾ ਹੁੰਦੀ ਆ, ਮਨ ਦੀ ਸੇਵਾ ਹੁੰਦੀ ਹੈ, ਲਗਨ ਦੀ ਸੇਵਾ ਹੁੰਦੀ ਹੈ, ਤੇ ਮੈਂ ਇੱਕ ਗੱਲ ਨੋਟ ਕਰਨਾ, ਮੈਂ ਰਾਜਾ ਜੀ ਨੂੰ ਪੁੱਛਣਾ ਚਾਹੁੰਦਾ ਜਾਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ। ਚਲੋ ਮੈਂ ਕਹਿੰਦਾ ਸੇਵਾ ਹੁੰਦੀ ਹੈ, ਕਰੋ ਸੇਵਾ, ਕੋਈ ਦਿੱਕਤ ਨਹੀਂ ਹੈ, ਕਿਸੇ ਚੀਜ਼ ਦਾ ਲਾਲਚ ਨਹੀਂ ਹੁੰਦਾ, ਮਨ ਦੀ ਸ਼ਰਧਾ ਹੁੰਦੀ ਹੈ, ਠੀਕ ਹੈ। ਪਿੱਛੇ ਮੈਂ ਵੀਡੀਓ ਵੇਖਦਾ ਪਿਆ ਸੀ, ਇਹ ਵੇਖੋ ਆਪਣਾ ਜਿਹੜੇ ਰਾਜਾ ਜੀ ਹੈਗੇ ਆ, ਠੀਕ ਹੈ, ਕੁਛ ਦਿਨ ਪਹਿਲੇ ਤੇ ਇਹਨਾਂ ਨੇ ਕੀ ਕੀਤਾ, ਦੁਰਗਿਆਣਾ ਮੰਦਿਰ ਦੇ ਵਿੱਚ ਜਾ ਕੇ, ਠੀਕ ਹੈ, ਮੈਂ ਨਹੀਂ ਕਹਿੰਦਾ ਰਾਜਾ ਜੀ ਤੁਹਾਨੂੰ ਮੈਂ ਚੈਲੰਜ ਕਰ ਰਿਹਾ, ਠੀਕ ਹੈ, ਇਹ ਜਿਹੜੇ ਹੈਗੇ ਨਾ ਹਿੰਦੂਆਂ ਦੇ ਖਿਲਾਫ ਹੈ ਤੇ ਅਸੀਂ ਇਹਦਾ ਕੜਾ ਵਿਰੋਧ ਕਰਾਂਗੇ। ਇਹ ਦੇਖੋ ਵੀਡੀਓ ਦੇ ਵਿੱਚ ਸਾਰੇ ਵੇਖੋ, ਇਹ ਜਿਹੜੀ ਇਹਨਾਂ ਨੇ ਇਹ ਲੱਡੂ ਗੋਪਾਲ ਜੀ ਕਾਨਾ ਜੀ ਦੇ ਜਿਹੜਾ ਜਲ ਚੜਾ ਰਹੇ ਆ, ਦੇਖਣਾ ਸਾਰੇ ਦੇਖੋ, ਕਾਨਾ ਜੀ ਦੇ ਜਿਹੜਾ ਜਲ ਚੜਾ ਰਹੇ ਆ, ਦੇਖੋ ਫੂਕ ਮਾਰ ਕੇ, ਠੀਕ ਹੈ, ਹਿੰਦੂਆਂ ਦੇ ਖਿਲਾਫ ਹੈ, ਠਾਕੁਰ ਜੀ ਨੂੰ ਗਲਤ ਕਰ ਰਹੇ ਆ, ਠੀਕ ਹੈ। ਦੇਖੋ ਸਾਰੇ ਫੂਕ ਮਾਰ ਕੇ ਮੰਤਰ ਪੜ੍ਹ ਕੇ ਕਾਨਾ ਜੀ ਦੇ ਜਲ ਚੜਾ ਰਹੇ ਆ। ਅਸੀਂ ਇਹਦਾ ਕੜਾ ਵਿਰੋਧ ਕਰਦੇ ਆ ਔਰ ਇਹਨਾਂ ਨੂੰ ਚੇਤਾਵਨੀ ਦਿੰਦੇ, ਆਪਣੀ ਹਰਕਤਾਂ ਤੋਂ ਬਾਜ਼ ਆ ਜਾਓ। ਤੁਸੀਂ ਸੇਵਾ ਕਰਨੀ ਹੈ, ਜਿਹੜੀ ਸੇਵਾ ਕਰਨੀ ਹੈ ਤੁਸੀਂ ਕਰੋ ਸੇਵਾ, ਕੋਈ ਦਿੱਕਤ ਨਹੀਂ ਹੈ, ਹਰ ਬੰਦਾ ਸੇਵਾ ਕਰਦੇ ਆ। ਅਸੀਂ ਇਹਦਾ ਕੜਾ ਵਿਰੋਧ ਕਰਾਂਗੇ। ਰਾਜਾ ਜੀ ਤੁਸੀਂ ਦਾਨ ਜਿੰਨਾ ਮਰਜ਼ੀ ਕਰੋ, ਕੋਈ ਦਿੱਕਤ ਨਹੀਂ ਸਾਨੂੰ, ਅਸੀਂ ਤੁਹਾਡੇ ਖਿਲਾਫ ਨਹੀਂ ਹੈ। ਜਿਹੜੀ ਇਹ ਚੀਜ਼ ਹੈ, ਹਰਕਤ ਹੈ, ਤੇ ਇਸ ਕਰਕੇ ਅਸੀਂ ਉਹਦਾ ਕੜਾ ਵਿਰੋਧ ਕਰਦੇ ਹਾਂ। ਤੁਸੀਂ ਮੰਦਰਾਂ 'ਚ ਜਾਓ, ਤੁਹਾਡੇ ਪੈਸੇ ਹੈ, ਤੁਸੀਂ ਜੋ ਮਰਜ਼ੀ ਕਰੋ। ਤੁਸੀਂ ਆਪਣੇ ਪੈਸੇ ਆਪਣੇ ਬੰਦਿਆਂ ਦੇ ਵਾਰੇ ਕਰਕੇ ਤੁਸੀਂ ਗੱਲੇ ਦੇ ਵਿੱਚ ਪਾਈ ਜਾ ਰਹੇ ਹੋ, ਇਹ ਕੀ ਮਤਲਬ ਹੋਇਆ? ਤੇ ਆਪਣੀ ਹਰਕਤਾਂ ਤੋਂ ਬਾਜ਼ ਆਇਓ ਰਾਜਾ ਜੀ, ਮੈਂ ਹਾਲੇ ਵੀ ਕਹਿ ਰਿਹਾ ਤੁਹਾਨੂੰ, ਤੁਸੀਂ ਸੇਵਾ ਕਰਨੀ ਹੈ ਖੁੱਲ੍ਹੇ ਦਿਲ ਨਾਲ ਕਰੋ, ਕੋਈ ਦਿੱਕਤ ਨਹੀਂ ਹੈ। ਕੋਈ ਐ ਨਹੀਂ ਹੈ ਰੱਬ ਕਹਿੰਦਾ ਮੈਨੂੰ ਪੈਸੇ ਚੜਾਓ ਉਹ ਚੜਾਓ, ਠੀਕ ਹੈ। ਤੁਸੀਂ ਦਿਖਾਵਾ ਹੈਗਾ, ਤੁਸੀਂ ਸੇਵਾ ਕਰਨੀ ਹੈ ਗੁਪਤ ਕਰੋ। ਤੁਸੀਂ ਤੇ ਆਪਣਾ ਪੰਜ ਪੰਜ ਸੌ ਦੇ ਨੋਟ ਐਵੇਂ ਹਨੂੰਮਾਨ ਜੀ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜੇ ਹੈਗੇ ਐਵੇਂ ਐਵੇਂ ਲੁਟਾ ਰਹੇ ਹੋ ਆਪਣੇ ਬੰਦਿਆਂ ਤੋਂ ਵਾਰ ਕੇ। ਕੋਈ ਹਨੂੰਮਾਨ ਜੀ ਪੈਸੇ ਦੇ ਭੁੱਖੇ ਹੈਗੇ ਆ? ਇੱਕ ਗੱਲ ਦੱਸੋ ਰਾਜਾ ਜੀ, ਮੈਂ ਹਾਲੇ ਵੀ ਕਹਿ ਰਿਹਾ ਤੁਸੀਂ ਸੰਭਲ ਜਾਓ, ਨਹੀਂ ਚੰਗਾ ਲੱਗਦਾ ਐਵੇਂ। ਆਪਣੇ ਹਿੰਦੂਆਂ ਨੂੰ ਬੜੀ ਠੇਸ ਪਹੁੰਚੀ ਹੈ ਤੇ ਅਸੀਂ ਇਹਦਾ ਕੜਾ ਵਿਰੋਧ ਕਰਾਂਗੇ। ਤੁਸੀਂ ਹਫ਼ਤੇ ਦਸ ਦਿਨ ਦੇ ਵਿੱਚ ਮਾਫੀਨਾਮਾ ਆਪਣਾ ਤਿਆਰ ਕਰ ਲਓ, ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ।
ਇਸ ਦੌਰਾਨ ਜਦ ਪੱਤਰਕਾਰਾਂ ਨੇ ਲਾਰੈਂਸ ਰੋਡ ਤੇ ਲਗਾਏ ਲੰਗਰ ਮੌਕੇ ਰਾਜਾ ਕਿੰਗ ਦੇ ਬਿਆਨ ਲੈਣੇ ਚਾਹੇ ਤਾਂ ਉਹਨਾਂ ਦੇ ਸੁਰੱਖਿਆ ਕਾਮਿਆਂ ਨੇ ਇਹ ਕਹਿ ਕੇ ਪੱਤਰਕਾਰਾਂ ਨੂੰ ਵਾਪਸ ਭੇਜ ਦਿੱਤਾ ਕਿ ਪੱਤਰਕਾਰਾਂ ਦੇ ਅੰਦਰ ਆਉਣ ਤੇ ਰੋਕ ਲਗਾਈ ਗਈ ਹੈ।
ਰਾਜਾ ਜੀ, ਰਾਜਾ ਜੀ, ਇਹ ਲੰਗਰ ਲੰਗਰ ਲਗਾਉਣ ਵਾਸਤੇ ਤੁਹਾਨੂੰ ਕਿਹਨੇ ਪ੍ਰੇਰਿਤ ਕੀਤਾ? ਤੁਹਾਡੇ ਮਨ 'ਚ ਕਿੱਦਾਂ ਇੱਛਾ ਜਾਗੀ ਹੋਈ?
दरबार साहब जी ने किया है। मैं वहां पे लंगर खाने जाता था जब मुझे सौ रुपया मिलता था।
ਦਰਬਾਰ ਸਾਹਿਬ, ਠੀਕ ਆ,
ये प्रूफ है। मैं इनको ये चार जगह पूड़ी आती थी, गरीब को खिला के लंगर खाता था दरबार साहब से।
ਠੀਕ ਹੈ,
मुझे तब पता नहीं था शहीदा से मिलता है, रोज खाता था।
ਹਾਂਜੀ
वहां से मुझे प्रेरणा ही लंगर लगाने की और सबकी भूख। मैं ये विश्वास करता हूँ, अगर इंसान भूखा है तो उसके अंदर जो रब है वो भी भूखा है।
ਹਾਂਜੀ ਹਾਂਜੀ। ਲੇਕਿਨ
अगर आप उसकी भूख मिटाओगे तो रब्बी भूख मिटेगी। वो जय माता दी बोलेंगे। मुझे हर इंसान को वो काम करना चाहिए दिल से, जिसे दिल से खुशी और रूह से सुकून मिले।
ਮੈਂ ਦੋ ਸਵਾਲ ਪੁੱਛਣੇ, ਇੱਕ ਸਵਾਲ ਤੁਸੀਂ ਜਿਹੜਾ ਹੱਥ ਵਿੱਚ ਬ੍ਰੈਸ ਤੁਸੀਂ ਰਾਜਾ ਜੀ ਜਿਹੜਾ ਹੱਥ 'ਚ ਬ੍ਰੈਸਲੇਟ ਪਾਇਆ ਤੁਸੀਂ, ਇਹਦਾ ਕੀ ਰਾਜ ਆ? ਜਿਹੜਾ ਤੁਸੀਂ ਹੱਥ 'ਚ ਬ੍ਰੈਸਲੇਟ ਪਾਇਆ, ਇਹਦਾ ਕੀ ਰਾਜ ਆ ਤੁਸੀਂ?
देखिए, मैंने इस ब्रेसलेट में एक एक मोती हाथ में रख के एक एक करोड़ बार जय माता दी बोली है।
ਹਾਂ, ਔਰ ਦੂਸਰੀ ਬਾਤ, ਤੁਹਾਨੂੰ ਦੁਰਗਿਆਣਾ ਮੰਦਿਰ ਤੁਸੀਂ ਗਏ ਸੀ, ਤੁਸੀਂ ਦੁਰਗਿਆਣਾ ਮੰਦਿਰ ਗਏ ਸੀ, ਉੱਥੇ ਲੱਡੂ ਗੋਪਾਲ ਜੀ ਨੇ ਦੁੱਧ ਚੜਾਇਆ ਤੇ ਸਾਰੇ ਦੁੱਧ ਚੜਾ ਰਹੇ ਤੁਸੀਂ ਲ- ਉਹ ਦੁੱਧ ਦੇ ਵਿੱਚ ਕੋਈ ਮੰਤਰ ਪੜ ਕੇ, ਤੁਸੀਂ ਦੁੱਧ ਵਿੱਚ ਮੰਤਰ ਪੜ ਕੇ, ਦੁੱਧ ਵਿੱਚ ਮੰਤ- ਵੇਖੋ ਰਾਜਾ ਜੀ, ਇੱਕ ਸਵਾਲ, ਦੁੱਧ ਵਿੱਚ ਮੰਤਰ ਪੜ ਕੇ, ਦੁੱਧ ਵਿੱਚ ਮੰਤਰ ਪੜ ਕੇ ਫੂਕ ਮਾਰ ਕੇ ਤੁਸੀਂ ਲੱਡੂ ਗੋਪਾਲ ਜੀ ਦਾ ਮੰਤਰ ਚਾੜਿਆ।
सारी बात सारी दे के जाऊंगा। krishna जी की
ਹਾਂਜੀ, ਕੋਈ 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 ਮੰਤਰ ਪੜ ਕੇ ਫੂਕ ਮਾਰੀ।
पूछ ले, आंसर लीजिए।
हाँ जी, हाँ जी।
अब बीच में नहीं बोलिए।
हाँ जी।
krishna जी, देखिए, मैं मत ये ये कौन है? आपने क्वेश्चन पूछा।
हाँ, हाँ जी। krishna जी, हाँ जी।
आज पहन के आया?
हाँ जी, हाँ जी, ਉਹ ਵੀਡੀਓ ਦੇਖੀ ਤੁਹਾਡੀ।
देखिए, आंसर दे रहा हूँ, बोलिए ना, बोलेंगे तो आंसर कैसे दूंगा?
हाँ जी, हाँ जी, हाँ जी, बोलो।
अगर मैंने उसमें चार बारी बोला पहले।
हाँ जी।
मैं इस बात पे भी, देखिए, राधे राधे अरबों खरबों बार करिए।
ਲੇਕਿਨ ਤੁਸੀਂ ਫੂਕ ਮਾਰੀ ਉਹਦੇ ਵਿੱਚ, ਤੁਹਾਨੂੰ ਇਹ ਚੀਜ਼ ਨਹੀਂ ਪਤਾ, ਤੁਸੀਂ ਖੁਦ ਹਿੰਦੂ ਜੇ।
यार, सुन लीजिए भाई।
ਹਾਂਜੀ, ਹਾਂਜੀ।
यहाँ तो आप मेरे लिए आए हैं, मैं आपको बस करा के ही जाऊंगा। जय माता दी की कभी बस नहीं होती।
हाँ जी।
यहाँ तो सुन लीजिए।
हाँ जी।
यहाँ तो मैं कह रहा हूँ, मैं नहीं आंसर दूंगा, दे रहा हूँ ना आपका आंसर।
हाँ जी।
देखिए, krishna जी हैं, राधे राधे अरबों खरबों बार करिए। मुझे जय माता दी ने खुद कहा, मुझे दर्शन नहीं हुए, आवाजें सुनाई देती हैं।
हाँ जी।
इतनी मैंने जय माता दी का जाप कर लिया। आज मैं अपनों को दिखाऊंगा भी मैं कहाँ जाप कर रहा हूँ, सब कुछ छोड़ के।
हाँ। हाँ जी।
ठीक है, तो मैंने पहली बार बोला वहां पे जिन्होंने जन्म दिया, देवकी माता जी की सदा ही जय।
हाँ जी।
दूसरी बार मैंने बोला यशोदा माता जी की सदा ही जय। तीसरी बार मैंने बोला ए, राधा माता जी की सदा ही जय। चौथी बार मैंने बोला रुक्मिणी माता जी की सदा ही जय। चार बारी मारी। सुनिए।
लेकिन- हाँ जी,
सुनिए, उसके बाद सबने ये चीज, उसके बाद मैंने उनके चरणों का आशीर्वाद लिया। देखिए, krishna जी जब माखन चोर थे तो वो आधा माखन पहले अपनों को खिलाते थे, सुदामा को खिलाते थे, बाकियों का भी नाम भी पता मुझे, किसी को नहीं पता।
हाँ जी, हाँ जी।
तो मैंने कुछ गलत न किया होता तो आज मैं यमराज मुझे ऊपर ले गया होता।
ਨਹੀਂ ਪਤਾ ਇੰਨੇ ਤੁਸੀਂ ਤੁਸੀਂ ਇੱਥੇ ਇੰਨੇ ਲੰਗਰ ਲਾਏ ਆ, ਤੁਸੀਂ ਇੱਥੇ ਇੰਨੇ ਲੰਗਰ ਲਾਏ, ਪੰਜਾਬ ਵਿੱਚ ਪੂਰੇ ਹੜ੍ਹ ਆਏ ਪਏ ਆ, ਪੰਜਾਬ ਵਿੱਚ ਪੂਰੇ ਹੜ੍ਹ ਆਏ ਪਏ ਆ, ਤੁਸੀਂ ਪੰਜਾਬ ਵਿੱਚ ਲੋਕਾਂ ਦੀ ਮਦਦ ਕਰੋਗੇ?
मैंने दस, देखिए, डीसी डीसी साहब बिजी हैं, लाखों रुपए के चेक पड़े हैं, डीसी साहब को देने हैं।
हाँ। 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 हाँ।
डीसी साहब कहते हैं एक दो दिनों में आइए, चेक दे जाइए। चेक लाखों रुपए के पड़े हैं, लाखों रुपए के।
हाँ। ਤੁਸੀਂ ਖੁਦ ਉੱਥੇ ਦੌਰਾ ਕਰਨ ਜਾਓਗੇ?
नहीं, देखिए, मैं बीस बीस जगह लंगर लगाया हुआ है, तीन जगह लंगर आज से स्टार्ट है मेरे भाई।
हाँ जी।
वो कहाँ, एक तो हीरा पनीर पे लंगर स्टार्ट होने लगा दूसरा होने लगा है ए, तारा पुर्जे वाले पे, तीसरा ब्लू बेकर्स पे।
हाँ जी। हाँ जी, हाँ जी। हाँ जी, हाँ जी। हाँ जी।
देखिए, मेरे को ये फरमान है कि अकेला काम करना है, मैं अकेला क्या क्या काम करूंगा?
हाँ।
मैं इनके पास यहाँ कुछ दिखाने नहीं आता। तीस साल से लंगर लगा हुआ है खाने पे, मैं इसलिए आता हूँ। ये मेरे घर के बाहर आके जय माता दी जय माता दी बोलते हैं, मैं डिस्टर्ब होता हूँ।
ਲੋਕ ਲੋਕੀ ਤੁਹਾਡੀਆਂ ਫੋਟੋਆਂ ਦਾ ਕਮੈਂਟ ਕਰ ਰਹੇ ਵੀ ਉੱਥੇ ਕਿਉਂ ਨਹੀਂ ਜਾ ਰਹੇ, ਲੋਕ ਖੁਦ ਪੁੱਛ ਰਹੇ ਆ।
मैंने आपके क्वेश्चन के जवाब दे दिए, अब कोई ना बोलिए। देखिए
ਯਾਰ
देखिए, मैं वो हूँ, सारी सारी दुनिया की media ले आओ, जय माता दी अकेला सबको चुप कराने का दम रखता है, क्योंकि मेरा मन साफ है।
ਹਾਂਜੀ। ਲੇਕਿਨ ਲੇਕਿਨ ਰਾਜਾ ਜੀ, ਉਹ ਤੁਹਾਡੀ ਵੀ- ਲੇਕਿਨ ਰਾਜਾ ਜੀ, ਤੁਹਾਡੀ ਉਹ ਵੀਡੀਓ ਤੇ ਬਹੁਤ ਕਮੈਂਟ ਹੋ ਰਹੇ ਆ। ਉਸ ਵੀਡੀਓ ਉਸ ਵੀਡੀਓ ਤੇ ਕਮੈਂਟ ਬਹੁਤ ਹੋ ਰਹੇ ਆ। ਰਾਜਾ ਜੀ, ਤੁਹਾਡੀ ਉਹ ਵੀਡੀਓ ਤੇ ਬਹੁਤ ਕਮੈਂਟ ਹੋ ਰਹੇ ਜਿੱਥੇ ਤੁਸੀਂ ਫੂਕ ਮਾਰ ਕੇ ਦੁੱਧ ਕਾਨਾ ਜੀ ਨੂੰ ਚੜਾਇਆ, ਉਹ ਗਲਤ ਗੱਲ।
देखिए, इसका आंसर दे दिया,
ਤੁਸੀਂ ਖੁਦ ਹਿੰਦੂ ਜੇ, ਇਸ ਚੀਜ਼ ਨੂੰ ਤੁਸੀਂ ਮੰਨਦੇ ਜੇ? ਇਸ ਚੀਜ਼ ਨੂੰ ਗਲਤ ਮੰਨਦੇ ਜੇ?
देखिए, आप मुझे पता लग गया यहाँ क्या करने आए हैं।
ਤੁਸੀਂ ਗਲਤ ਮੰਨਦੇ ਇਸ ਚੀਜ਼ ਨੂੰ?
मैंने आंसर दे दिया।
ਤੁਸੀਂ ਖੁਦ ਹਿੰਦੂ ਜੇ, ਕੀ ਗਲਤ ਦ- ਦੱਸੋ ਮੈਨੂੰ।
देखिए कोई देखिए ना, देखिए, अगर मैं हिंदू होता, मैं ये कहता हूँ, मुझे माता ने क्या रब एक है ना, मैं हिंदू ना मैं मुस्लिम ना मैं सिख ना मैं ईसाई, ना मैं हिंदू ना मैं मुस्लिम ना मैं सिख ना मैं ईसाई, मैं जय माता दी वाला हूँ मेरे भाई।
ਹਾਂਜੀ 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 ਹਾਂ ਹਾਂਜੀ।
मैं गुरु नानक देव जी की माता तृप्ता जी को भी जय माता दी कहता हूँ, मैं गुरु नानक देव जी की बहन नानकी जी को भी जय माता दी कहता हूँ, मैं गुरु नानक देव जी की वाइफ सुलखना जी को भी कहता हूँ जय माता दी।
ਸਵੇਰੇ ਸਵੇਰੇ ਹਾਂਜੀ।
मैं तन तन बाबा दीप सिंह जी शहीद जी की माँ का नाम नहीं बताऊंगा तुम सबको, मैं उनकी माता जीवनी जी को भी जय माता दी कहता हूँ।
ਨਹੀਂ ਸਰ, ਜਿਹੜਾ।
अब रुक जाओ।